ਜੇ ਤਾਂ ਕੋਈ ਘਰੇ ਇੰਨੀਆਂ ਚੀਜ਼ਾਂ ਬਣਾ ਕੇ ਪੀ ਸਕਦਾ ਤਾਂ ਘਰੇ ਬਣਾ ਲਓ, ਸਾਰਾ ਟੱਬਰ ਪੀਓ।
ਹਾਂ ਜੀ,
ਜੇ ਜੇ ਨਹੀਂ ਕਿਸੇ ਤੋਂ ਹਿੰਮਤ ਹੁੰਦੀ ਤਾਂ ਸਟੈਂਡ ਦੇ ਕੋਲੇ ਆਪਾਂ ਖੜੇ ਹੀ ਹੈ, ਫਿਰ ਆਪਣੇ ਕੋਲ ਦੁਕਾਨ ਤੇ ਆਓ।
ਹਾਂ ਆਪਣੀ ਦੁਕਾਨ ਹੈਗੀ।
ਵੱਡਾ ਗਲਾਸ ਪੰਜਾਹ ਰੁਪਈਏ ਦਾ, ਛੋਟਾ ਗਲਾਸ ਤੀਹ ਰੁਪਈਏ ਦਾ, ਵਧੀਆ ਕੁਆਲਿਟੀ ਵਾਲੀ ਚੀਜ਼ ਹੋਊਗੀ, ਇਹਦੇ ਵਿੱਚ ਕੋਈ ਨਸ਼ੇ ਪੱਤੇ ਵਾਲੀ ਚੀਜ਼ ਨਹੀਂ ਹੋਊਗੀ। ਸਰਦਾਈ ਪੀਓ ਤੇ ਤਾਕਤ ਬਣਾਓ।
ਚਲੋ ਠੀਕ ਆ ਬਈ, ਸਤਿ ਸ਼੍ਰੀ ਅਕਾਲ। ਤੇ ਸਾਰੇ
Khalsa Waheguru ਜੀ ਕੀ ਫਤਿਹ।
Khalsa ਦੀ ਫੌਜ ਆ ਬਾਈ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਫੇਰ ਬਾਈ ਆਪਾਂ ਦੂਰੀ ਯਾਰ ਵੀਡੀਓ ਪਾ ਰਹੇ ਆ ਤੇ Khalsa ਜੀ ਦੀ, ਤੇ ਐਡਰੈਸ ਨੂੰ ਪਹਿਲਾਂ ਹੀ ਦੱਸ ਦਿੰਦੇ ਆਂਗੇ, ਪਿੰਡ ਨਥਾਣਾ, ਜ਼ਿਲ੍ਹਾ ਬਠਿੰਡਾ, ਬਾਬਾ ਕਾਲਨਾਥ ਟੈਕਸੀ ਸਟੈਂਡ ਦੇ ਸਾਹਮਣੇ, ਤਹਿਸੀਲ ਦੇ ਸਾਹਮਣੇ, ਹਸਪਤਾਲ ਦੀ ਬਾਲ ਕੇ ਵੈਸੇ ਕੰਧ ਦੇ ਨਾਲ ਬਿਲਕੁਲ ਆਪਣੇ Khalsa ਜੀ ਬਣਾਉਂਦੇ ਨੇ ਸਰਧਈ। ਤੇ ਤੁਹਾਨੂੰ ਸਾਰੇ ਹੀ ਦਿਖਾਉਂਦੇ ਆਂਗੇ ਵਿਧੀ। ਤੇ ਇਹਦੇ ਵਿੱਚ ਇੱਕ ਤੁਹਾਨੂੰ ਪਹਿਲਾਂ ਦੱਸ ਦਈਏ ਵੀ ਇਹਦੇ 'ਚ ਕੋਈ ਨਸ਼ਾ ਨਹੀਂ ਗਾ ਹੁੰਦਾ। ਇਹ 'ਚ ਕੱਲੀਆਂ ਮਤਲਬ ਬਦਾਮ ਤੋਂ ਲੈ ਕੇ ਕਿਹੜੀਆਂ ਚੰਗੀਆਂ ਚੀਜ਼ਾਂ ਸਾਰੀਆਂ ਬਣਾਈਆਂ ਜਾਂਦੀਆਂ, ਤੇ ਉਹ ਤੁਹਾਨੂੰ ਅੱਜ ਵੀਡੀਓ ਨਹੀਂ ਦਿਖਾਉਂਦੇ ਆਂਗੇ ਤੇ ਕਿਹੜੀਆਂ ਬਣੀਆਂ, ਵਿੱਚ ਕਿਹੜਾ ਸਮਾਨ ਪਿਆ ਗਾ ਤੇ ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਆਜੋ ਜੀ, ਜੁੜੋ ਨਾਲ ਤੇ ਹਾਂ ਤੇ ਦਿਖਾਇਓ ਬਾਬਾ ਜੀ ਤੇ ਕੀ ਕੀ ਚੀਜ਼ਾਂ ਪਾਈਆਂ ਆ ਗਈ।
ਪਾ ਜਿਵੇਂ ਬਦਾਮ
ਇਹ ਮਗਜ ਪਾਏ ਆ ਜੀ, ਤੇ ਆਹ ਬਦਾਮ ਪਾਤੇ ਜੀ,
ਠੀਕ ਹੈ ਜੀ, ਠੀਕ ਹੈ ਜੀ,
ਆਹ ਖਸਖਸ ਪਾਤੀ ਜੀ,
ਠੀਕ ਹੈ ਜੀ,
ਆਹ ਵੇਖੋ ਜੀ, ਇਹ ਖਸਖਸ ਹੋ ਗਈ, ਆਹ ਸੌਂਫ ਹੋ ਗਈ ਜੀ,
ਠੀਕ ਹੈ ਜੀ। ਇਹ ਆ ਗਏ ਕਾਜੂ।
ਇਹ ਕਾਜੂ ਪਾਤੇ ਜੀ,
ਠੀਕ ਹੈ ਜੀ,
ਇਹ ਗੁਲਾਬ ਦੇ ਫੁੱਲ ਹੋ ਗਏ ਜੀ।
ਠੀਕ ਹੈ ਜੀ। ਇਹ ਤਾਂ ਫਿਰ ਸਾਰਾ ਕੁਝ ਬਹੁਤ ਵਧੀਆ ਚੀਜ਼ ਹੀ ਹੈਗੀ ਸਾਰੀ, ਹੈ ਨਾ? ਕਿੰਨੀ
ਬਹੁਤ ਵਧੀਆ ਚੰਗੀ ਚੀਜ਼ ਆ ਜੀ।
ਆ ਲਈ ਸੀ
ਆਹ ਲੈਂਚੀਆਂ ਪਾਤੀਆਂ ਜੀ,
ਆ ਕਾਲੀ ਮਿਰਚ ਬੈ ਤੂੰ
ਇਹ ਬੈ ਤੋਂ ਕਾਲੀ ਮਿਰਚ ਆ ਜੀ, ਇਹਦੇ ਨਾਲ ਬੈ ਨਹੀਂ, ਬਹੁਤ ਚੰਗੀ ਚੀਜ਼ ਆ ਜੀ।
ਅੱਛਾ, ਇਹ ਬੈ ਤੋਂ ਚੰਗੀ ਆ, ਹਨਾ?
ਆਹ ਦੇਖੋ,
ਤੇ ਇਹ ਚੱਲਦਾ ਜੀ Khalsa ਦੀ ਕਿਵੇਂ ਵਿਧੀ ਚੱਲਦੀ ਹੈ, ਉਸ ਹਿਸਾਬ ਨਾਲ ਰਗੜਾ ਰਗੜਾ ਇਹਨਾਂ ਦਾ। ਤੇ ਸਾਰੀ ਤੁਹਾਨੂੰ ਵੀਡੀਓ ਦਿਖਾਵਾਂਗੇ ਲਾਸਟ ਤੱਕ। ਤੇ ਆਪਣੇ ਨਥਾਣੇ ਦੇ ਨੇੜੇ ਤੇੜੇ ਦੇ ਪਿੰਡਾਂ ਦੀ ਭਈ ਸੰਗਤ ਆ ਗਈ ਤੇ ਜ਼ਰੂਰ ਪਹੁੰਚਿਓ ਇੱਥੇ, ਆਇਆ ਕਰੋ, ਕਿਉਂਕਿ ਇਹ ਬਹੁਤ ਚੰਗੀ ਚੀਜ਼ ਆ ਗਈ। ਕਿਉਂ ਗਰਮੀ ਦੇ ਸੀਜ਼ਨ ਹਿਸਾਬ ਨਾਲ ਜੇਕਰ ਤੁਸੀਂ ਗਲਾਸ ਪੀ ਜਾਓਗੇ ਤਾਂ ਤੁਸੀਂ ਇਹ ਗੱਲਾਂ ਯਾਦ ਹੀ ਰੱਖੋਗੇ ਵੀ ਯਾਰ ਤੁਸੀਂ ਨਾ ਕੋਲਡ ਡਰਿੰਕ ਪੀਓਗੇ ਜ਼ਿੰਦਗੀ 'ਚ ਤੇ ਨਾ ਕੋਈ ਸਟਿੰਗ ਜਾਂ ਨਾ ਕੋਈ ਇਹੋ ਜਿਹੀ ਚੀਜ਼ਾਂ। ਤੇ ਚਲੋ ਬਾਈ ਦੇਖਦੇ ਹਾਂ ਆਪਾਂ ਤੁਹਾਨੂੰ ਸਾਰੇ ਹੀ।
ਆ ਡੱਬੇ ਦਾ ਢੱਕਣ ਨਹੀਂ,
ਤੇ ਵੀਡੀਓ ਥੋੜ੍ਹੀ ਸ਼ਾਰਟ ਕਰਕੇ ਕਰਾਂਗੇ ਬਾਈ ਜੀ, ਤੇ ਵਿੱਚ ਕਟਿੰਗ ਵੀ ਹੋਊਗੀ।
ਆ ਢੱਕਣ ਫੜਾਈ ਡੱਬੇ ਦਾ ਢੱਕਣ ਆਪਾਂ।
ਤੇ ਬਾਬਾ ਇਹਨੂੰ ਫਿਰ ਕੀ ਕਹਿੰਦੇ ਹੈਗੇ?
ਹਾਂਜੀ,
ਇਹਨੂੰ ਕੀ ਕਹਿੰਦੇ ਆ?
ਸਰਦਾਈ।
ਇਹਨੂੰ ਇਹਨੂੰ ਸਲੋਤਰ ਜੀ, ਸਲੋਤਰ ਸਾਹਿਬ।
ਨਹੀਂ ਸਲੋਤਰ, ਜਿਹੜੇ Khalsa ਜੀ ਦੇ ਆਪਾਂ ਹਨਾ ਉਹ ਆ।
ਇਹ ਊਂ ਤਾਂ ਸੁਨਹਿਰਾ ਜੀ।
ਅੱਛਾ ਜੀ,
ਹਾਂਜੀ, ਇਹ ਇਹ ਸੁਨਹਿਰਾ ਹੈਗਾ, ਇਹ ਸਲੋਤਰਾ ਜੀ।
ਹਾਂ ਇਹ ਸਲੋਤਰਾ, ਠੀਕ ਆ।
ਹਾਂਜੀ, ਸਲੋਤਰ ਸੁਨਹਿਰਾ। ਕੁੰਡੇ ਨੂੰ ਸੁਨਹਿਰਾ ਆਂਦੇ ਆ ਜੀ।
ਜਿਹੜਾ ਉਹ ਆਪਾਂ ਕੁੰਡੇ ਸਿਰ ਸੀ।
ਕੁੰਡਾ ਜੀ, ਕੁੰਡੇ ਆਪਾਂ ਕੁੰਡਾ ਕਹਿੰਦੇ ਆ, ਅਸੀਂ ਸੁਨਹਿਰਾ ਕਹਿੰਦੇ ਨੇ।
ਕਿਵੇਂ ਆਪਣੇ ਬਾਬਾ ਜੀ ਦੀ ਕਿਵੇਂ ਬੁੱਢਾ ਦਲ ਹੋ ਗਏ, ਉਹਨਾਂ ਦੇ ਅਲੱਗ-ਅਲੱਗ ਕਿਵੇਂ ਨਾਂ ਰੱਖੇ ਹੁੰਦੇ ਆ, ਕਿਵੇਂ ਉਹ ਚੀਜ਼ ਹੈ ਨਾ।
ਹਾਂਜੀ ਹਾਂਜੀ, ਇਹ ਪੁਰਾਣੀਆਂ ਗੁਰੂ ਸਾਹਿਬ ਦੀਆਂ ਹੀ ਆਹ ਰੱਖੀਆਂ ਵਾ ਜੀ, ਸਲੋਤਰ ਸੁਨਹਿਰਾ।
ਇਹ
ਅੱਛਾ, ਤੇ ਇੱਕ ਕਿਵੇਂ ਇੰਜਨ ਦੀ ਰੇਲ ਨੂੰ ਕਹਿੰਦੇ ਆ,
ਹਾਂਜੀ, ਇਹ ਸਾਰੇ ਇਹ ਇਹ ਤੇਜਾ ਸੋ ਕਹਿੰਦੇ ਜੀ, ਭੂਤ ਨਹੀਂ ਕਹਿੰਦੇ ਆ।
ਉਹਦੀ ਕਹਿੰਦੇ ਆ, ਠੀਕ ਹੈ।
ਹਾਂਜੀ ਹਾਂਜੀ,
ਲਾਓ ਮੁੰਡਾ, ਹੁਣ ਤੂੰ ਬੈਠ ਦੋ ਮਿੰਟ, ਤੂੰ ਬਣਵਾ।
ਤੇ ਵੀਡੀਓ ਚੱਲੂ ਬਾਈ ਜੀ, ਇਹ ਬਣਾਵਾਂਗੇ ਘੱਟੋ ਘੱਟ ਦਸ ਮਿੰਟ ਦੀ ਬਣੂਗੀ।
ਆ ਜਾ ਮੁੰਡਾ,
ਤੇ ਆਪਣੇ ਕਿੰਨੇ ਵੀ ਬੰਦੇ ਆ ਬਾਈ, ਤੇ ਇਹਨੂੰ ਸ਼ੇਅਰ ਕਰੋ।
ਬੰਤੀ ਮਾਰ ਲਾ।
ਤੇ ਆਪਾਂ ਵੈਸੇ ਬਹੁਤ ਲੋਕ ਲੋਕਾਂ ਦੀ ਐਡ ਕਰ ਦਿੰਦੇ ਆ, ਤੇ ਆਪਾਂ ਅੱਜ ਖਾਲਸਿਆਂ ਦੀ ਕਰਨੀ ਹੈਗੀ ਵੱਧ ਤੋਂ ਵੱਧ, ਵੀ ਇਹ ਮਿਹਨਤ ਕਰਦੇ ਹੈਗੇ।
ਇਧਰ ਬਾਬੇ ਨੂੰ, ਬਾਬੇ ਦੀ ਫੋਟੋ ਫੋਟੋ।
ਬਹੁਤ ਲੋਕ ਕਹਿ ਦਿੰਦੇ ਹੈਗੇ ਵੀ ਆਪਾਂ ਵੀ Punjab 'ਚ ਆਪਾਂ ਬਹੁਤ ਲੋਕਾਂ ਦੀ ਗਲਤ ਧਾਰਨਾ ਗੀ, ਪਰ ਆ ਇਹ ਧਾਰਨਾ ਆਪਾਂ ਖਤਮ ਕਰਨ ਵਾਸਤੇ ਵੀਡੀਓ ਬਣਾ ਰਹੇ ਆ। ਦੇਖੋ ਇਹ ਕਿੰਨੀਆਂ ਸੋਹਣੀਆਂ ਤੇ ਚੰਗੀਆਂ ਚੀਜ਼ਾਂ ਆਪਣੇ ਵਾਸਤੇ ਬਣਾ ਰਹੇ ਆ ਵੀ।
ਦੇਖੋ ਜੀ, ਨਸ਼ਿਆਂ ਤੋਂ ਬਚੋ, ਸਿਹਤ ਬਣਾਓ, ਸਰਦਾਈਆਂ ਪੀਓ।
ਤੇ ਜਿੰਮ ਜਿੰਮ ਵਾਲੇ ਮੁੰਡੇ ਆਉਂਦੇ ਆ ਬਾਬਾ ਫਿਰ, ਤੇ ਜਿੰਮ ਵਾਲਿਆਂ ਨੂੰ ਵੀ ਆਪਾਂ ਬੇਨਤੀ ਕਰਦੇ ਆ।
ਹਾਂ, ਜਿੰਮ ਵਾਲੇ ਵੀ ਆਉਂਦੇ ਹੁੰਦੇ ਆ ਮੁੰਡੇ,
ਤੇ ਕਿਵੇਂ
ਇਹ ਆਪਣੇ ਸਰਪੰਚ
ਜਿਹੜੇ ਕਬੱਡੀ ਦੇ ਪਲੇਅਰ ਆ।
ਹਾਂ
ਕੋਲ ਇੱਥੇ ਸਾਰੇ ਆਉਂਦੇ ਜੀ, ਪਿੰਡ ਦੇ ਸਰਪੰਚ ਵੀ ਆ ਕੇ ਪੀ ਕੇ ਗੈਸ ਭੇਜੀ, ਹੋਰ ਵੀ ਪੀ ਕੇ ਗਏ ਆ।
ਠੀਕ, ਅੱਛਾ, ਸਾਰੇ ਪੀ ਕੇ ਜਾਂਦੇ ਆ। ਚੰਗੀ ਚੀਜ਼ ਦਾ, ਚੰਗੀ ਚੀਜ਼ ਦੇ ਸਾਰੇ
ਹਾਂ ਹਾਂ, ਚੰਗੀ ਚੀਜ਼ ਨਾਲ ਉਹਨਾਂ ਨੇ
ਹਾਂ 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 ਹਾਂ,
ਹੀ ਆਉਣਗੇ।
ਕਹਿ ਕੇ ਲਵਾਈ ਆ ਜੀ ਸਾਰਿਆਂ ਨੇ।
ਹਾਂ ਨਹੀਂ ਵਧੀਆ ਗੱਲ ਆ, ਚੰਗੀ ਗੱਲ ਆ ਜੀ।
ਹਾਂ, ਦਰਸ਼ਨ ਵਰਗਾਂ ਨੇ, ਮਾਲਵੇ ਵਰਗਿਆਂ ਨੇ, ਸਾਰਿਆਂ ਨੇ ਕਹਿ ਕੇ ਲਵਾਈ ਆ ਵੀ ਭਾਈ ਇਹ ਚੀਜ਼ ਲਾਓ।
ਹਾਂ ਨਹੀਂ ਚੰਗੀ ਗੱਲ ਆ ਬਈ, ਚੰਗੀ ਚੀਜ਼ ਦਿਓ ਲੋਕਾਂ ਨੂੰ। ਹਾਂ ਤੇ ਬਾਈ ਜੀ ਬੇਨਤੀ ਹੈ ਕਿ ਵੀਡੀਓ ਬਹੁਤ ਲੰਬੀ ਜਾਂਦੀ ਸੀ, ਤਾਂ ਕਰਕੇ ਥੋੜੀ ਸ਼ਾਰਟ ਕਰ ਰਹੇ ਹਾਂ, ਤੇ ਇਸ ਤਰ੍ਹਾਂ ਬਣ ਜਾਂਦਾ ਗਾ। ਤੇ ਤੁਹਾਨੂੰ ਅੱਗੇ ਦਿਖਾਵਾਂਗੇ Khalsa ਜੀ ਤੇ ਕਿਵੇਂ ਕਹਾਂ ਵਿਧੀ ਬਣਾਉਂਦੇ ਆ। ਬਾਈ ਜੀ ਵਿਧੀ ਦੇ ਹਿਸਾਬ ਨਾਲ ਆਹ ਚੀਜ਼ ਬਣ ਗਈ। ਬਾਬਾ ਇਹਨੂੰ ਕੀ ਕਹਿੰਦੇ ਹੈਗੇ, ਕੀ ਬਣ ਗਿਆ ਹੁਣ ਇਹ?
ਸਰਦਾਈ ਜੀ।
ਅੱਛਾ ਤਾਂ ਹੀ ਬਣ ਗਈ। ਇਹਨੂੰ ਕੀ ਤੁਸੀਂ ਸਣੀ ਲਾਉਂਦੇ, ਕੀ ਲਾਉਂਦੇ ਸੀ?
ਛਾਣਾ ਲਾ ਰਹੇ ਹਾਂ ਜੀ,
ਛਾਣਾ ਨਾਲ, ਠੀਕ ਆ।
ਛਾਣਾ ਲਾ ਰਹੇ, ਛਾਣਾ ਲਾ ਦਿੰਦੇ ਜੀ।
ਅੱਛਾ ਇਹ ਚ ਠੀਕ ਆ।
ਛਾਣਾ ਲੱਗ ਰਿਹਾ ਹੈਗਾ ਮਰਜ਼ਾਦਾ ਅਨੁਸਾਰ।
Waheguru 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 Waheguru
ਬੜਾ ਮੂੰਹ ਤੇ ਖੰਡ ਉੱਤੇ ਪਾ ਲਾ।
Waheguru.
ਤੇ ਇਹਨੂੰ ਥੋੜਾ ਵੀਡੀਓ ਬਈ ਤਾਂ ਕਰਕੇ ਸ਼ਾਰਟ ਕੀਤੀ ਹੈ ਕਿ ਉਹ ਵੀਡੀਓ ਬਹੁਤ ਲੰਬੀ ਜਾ ਬਣਨੀ ਆ, ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਬਾਈ ਜੀ। ਕਿੰਨੇ ਬੰਦੇ ਆਪਣੇ ਤੁਹਾਨੂੰ ਸਾਰੀ ਵਿਧੀ ਬਈ ਕਿਵੇਂ ਬਣਾਈ ਵੀ ਆ, ਤੇ ਉਹਨੂੰ ਪੂਰੀ ਵੀਡੀਓ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ। ਤੇ ਐਡਰੈਸ ਨੂੰ ਦੱਸਤਾ ਸੀਗਾ। ਤੇ ਇਸ ਤੋਂ ਬਾਅਦ ਹੀ ਹੁਣ ਇਹ ਤਿਆਰ ਹੋ ਗਿਆ, ਬਸ ਇਹ ਲੱਗ ਗਿਆ ਛਾਣਾ ਹੈ, ਬਣ ਗਈ ਜੀ।
ਤਿਆਰ ਹੋ ਗਿਆ ਜੀ ਬਸ। ਹਾਂਜੀ, ਬਸ ਬਣ ਗਈ ਜੀ।
ਐਡਰੈਸ ਬਾਈ ਤੁਹਾਨੂੰ ਫੇਰ ਦੂਰੀ ਦਾ ਦੱਸ ਦਿੰਦੇ ਆਗੇ, ਬਾਬਾ ਕਾਲੂਨਾਥ ਟੈਕਸੀ ਸਟੈਂਡ ਦੇ ਸਾਹਮਣੇ, ਪਿੰਡ ਨਥਾਣਾ, ਜ਼ਿਲ੍ਹਾ ਬਠਿੰਡਾ, Punjab ਤੇ ਗਾਹਾਂ ਇੰਡੀਆ ਬਾਈ।
ਇਹ ਚ ਦੋ ਬਾਟੀਆਂ ਪਾਣੀ ਦੀਆਂ ਪਾ ਕੁੰਡੇ ਚ ਕਰ ਕੁੰਡੇ ਚ ਕਰ ਕਰ ਲਾ ਵਾਲਾ ਹੋ ਜਾਊਗਾ।
ਹਾਂ,
ਕੁੰਡੇ ਚ ਦੋ ਬਾਟੀਆਂ ਪਾ ਕੇ
ਲਓ ਜੀ, ਇਹ 'ਚ ਹੁਣ ਤੁਹਾਨੂੰ ਲਾਸਟ ਮਾੜਾ ਜਿਹਾ ਵੀਡੀਓ ਲਾਸਟ 'ਚ ਦਿਖਾਉਂਦੇ ਆਂਗੇ ਵੀ ਕਿਸ ਤਰ੍ਹਾਂ ਤਿਆਰ ਹੁੰਦਾਗਾ ਜੀ। ਇਹ ਇੱਕ ਪਹਿਲਾ ਉਹਨੂੰ ਛਾਣਾ ਕਿਹਾ ਜਾਂਦਾ ਕਿ ਦੂਜਾ ਲਾਸਟ ਛਾਣਾ ਗਾ, ਤੇ ਫੇਰ ਇਹ 'ਚੋਂ ਫੇਰ ਸਰਦਾਈ ਨਿਕਲੀ ਹੈਗੀ।
ਇਹਨੂੰ ਫੇਰ ਕਰ ਫੇਰ ਕਰ ਹੋਰ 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 ਪਾ ਲਈ, ਦੋ ਬਾਟੀਆਂ ਪੈਣਗੀਆਂ ਸਭ ਤੱਕ।
ਪਾ ਦੇਣਾ।
ਤੇ ਇਹ ਹੁਣ ਮੰਨ ਤਿਆਰ ਹੈ ਜੀ।
ਹਾਂ, ਤਿਆਰ ਆ ਜੀ।
ਤਿਆਰ ਹੋ ਗਿਆ।
ਲਓ ਜੀ, ਇਹ ਹੋ ਗਈ ਤਿਆਰ। ਤੇ ਤੁਹਾਨੂੰ ਪਤਾ ਹੀ ਹੈ ਚੀਜ਼ਾਂ ਬਾਈ ਇਹਦੇ 'ਚ ਆ, ਤੁਹਾਨੂੰ ਫੋਟੋ 'ਚ ਦਿਖਾ ਦਿੰਦੇ ਆ। ਤੇ ਵੱਡਾ ਗਲਾਸ ਪੰਜਾਹਾਂ ਦਾ ਗਾ, ਛੋਟਾ ਤੀਹਾਂ ਦਾ ਗਾ। ਚੀਜ਼ਾਂ ਸਾਰੀਆਂ ਬਾਈ ਚੰਗੀਆਂ ਪਈਆਂ ਵੀਆਂ, ਤੇ ਇੱਕ ਵਾਰੀ ਪੀ ਕੇ ਦੇਖ ਲਿਓ। ਤੇ ਉੱਪਰ ਨੰਬਰ ਵੀ ਉੱਪਰ ਆਈ ਜਾਂਦਾ ਗਾ, ਤੇ ਤੁਹਾਨੂੰ ਦਿਖਾਉਂਦੇ ਲਾਸਟ ਵੀਡੀਓ 'ਚ ਸਾਰੀ ਵਿਧੀ ਤੁਹਾਨੂੰ ਦੱਸਤੀ, ਇੱਕ ਲਾਸਟ 'ਚ ਤੁਹਾਨੂੰ ਦੱਸ ਦਿਆਂਗੇ। ਤੇ Khalsa ਜੀ, ਇੱਕ ਪਹਿਲਾ ਵੀਡੀਓ ਪਾਈ ਸੀ, ਉਹ 'ਚ ਵੀ Khalsa ਜੀ ਨੇ ਕਿਹਾ ਸੀਗਾ ਵੀ ਕਿਤੋਂ ਘਰੇ ਮਿਹਨਤ ਨਹੀਂ ਹੁੰਦੀ ਤਾਂ ਇੱਥੇ ਐਡਰੈਸ ਨੂੰ ਦੱਸਤਾ ਜੀ, ਇੱਥੇ ਆ ਕੇ ਤੁਸੀਂ ਪੀ ਸਕਦੇ ਹੋ। ਮਾੜਾ ਦੱਸੋ ਜੀ Khalsa ਜੀ।
ਇਹ ਕਹਿੰਦੇ ਵੀ ਮੈਂ ਪਹਿਲਾਂ ਵੀ ਦੱਸਿਆ ਸੀ ਵੀਡੀਓ 'ਚ ਜੀ ਵੀ ਜੇ ਤਾਂ ਕੋਈ ਘਰੇ ਇੰਨੀਆਂ ਚੀਜ਼ਾਂ ਬਣਾ ਕੇ ਪੀ ਸਕਦਾ ਤਾਂ ਘਰੇ ਬਣਾ ਲਓ, ਸਾਰਾ ਟੱਬਰ ਪੀਓ।
ਹਾਂ ਜੀ,
ਜੇ ਜੇ ਨਹੀਂ ਕਿਸੇ ਤੋਂ ਹਿੰਮਤ ਹੁੰਦੀ ਤਾਂ ਸਟੈਂਡ ਦੇ ਕੋਲੇ ਆਪਾਂ ਖੜੇ ਹੀ ਆ, ਫਿਰ ਆਪਣੇ ਕੋਲ ਦੁਕਾਨ ਤੇ ਆਓ।
ਹਾਂ ਆਪਣੀ ਦੁਕਾਨ ਹੈ ਜੀ।
ਵੱਡਾ ਗਲਾਸ ਪੰਜਾਹ ਰੁਪਈਏ ਦਾ, ਛੋਟਾ ਗਲਾਸ ਤੀਹ ਰੁਪਈਏ ਦਾ। ਵਧੀਆ ਕੁਆਲਿਟੀ ਵਾਲੀ ਚੀਜ਼ ਹੋਊਗੀ, ਇਹਦੇ ਵਿੱਚ ਕੋਈ ਨਸ਼ੇ ਪੱਤੇ ਵਾਲੀ ਚੀਜ਼ ਨਹੀਂ ਹੋਊਗੀ, ਡਰ ਵਾਲੀ ਕੋਈ ਗੱਲ ਨਹੀਂ। ਮੇਰੀ ਪੋਤੀ ਹੈ, ਉਹ ਪੰਜ ਸਾਲ ਦੀ ਹੈ, ਮੈਂ ਉਹਨੂੰ ਵੀ ਪਿਆਉਣਾ, ਮੇਰਾ ਪੋਤਾ ਢਾਈ ਸਾਲ ਦਾ, ਉਹਨੂੰ ਵੀ ਪਿਆਉਣਾ, ਨਿੱਕੇ ਨਿੱਕੇ ਬੱਚਿਆਂ ਨੂੰ ਵੀ ਪਿਆ ਦੇਣਾ ਹੁੰਦਾ। ਇਹਦੀ ਕੋਈ ਖੱਟਾ ਵਾਲੀ ਚੀਜ਼ ਨਹੀਂ, ਇਹ ਗਲਤ ਵਾਲੀ ਚੀਜ਼ ਨਹੀਂ ਜੀ, ਵਧੀਆ ਤਾਕਤ ਵਾਲੀ ਚੀਜ਼ ਹੈ।
ਨਹੀਂ, ਇਹ 'ਚ ਗਲਤ ਵਾਲੀ ਕੋਈ ਚੀਜ਼ ਹੀ ਨਹੀਂ ਗੀ। ਹਾਂ
ਸਰਦਾਈ ਪੀਓ ਤੇ ਤਾਕਤ ਬਣਾਓ।
ਚਲੋ ਠੀਕ ਆ ਬਈ, ਸਤਿ ਸ਼੍ਰੀ ਅਕਾਲ। ਤੇ ਸਾਰੇ
Waheguru ਜੀ ਕਾ Khalsa, Waheguru ਜੀ ਕੀ
Khalsa Waheguru ਜੀ ਕੀ ਫਤਿਹ।
Khalsa ਦੀ ਫੌਜ ਆ ਬਾਈ।
ਜਕਾਰੇ ਜਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ, ਫੌਜਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਤੇ ਸ਼ੇਅਰ ਪੂਰੀ ਫੁੱਲ ਕਰਿਓ ਬਾਈ ਆਪਣੇ ਨਥਾਣੇ ਵਾਲਿਓ, ਕਿਵੇਂ ਪਹਿਲਾ ਵੀਡੀਓ ਨੂੰ ਕੀਤਾ ਸੀ ਐਸ ਨੂੰ ਵੀ ਕਰਿਓ। ਸਤਿ ਸ਼੍ਰੀ ਅਕਾਲ ਜੀ।